ਮੰਮੀ ਇਹਨਾਂ ਨਾਲ ਗੱਲ ਕਰਿਓ। ਕਰ ਗੱਲ।
ਮੈਂ ਅਮਿਤ ਕੀ ਕਰਾਂ, ਮੈਂ ਤਾਂ ਇਹੋ ਜਿਹੀਆਂ ਸ਼ੋਭਾ ਦਿੰਦੀਆਂ ਵਿਆਹੇ ਬਾਰੇ ਹੈਗੀ।
ਗੱਲ ਕਰ। ਹੈਲੋ। ਉਹੀ ਤਾਂ ਮੈਂ ਇਹਨੂੰ ਕਹੀ ਜਾਂਦਾ, ਤੂੰ ਇੱਕ ਕਮਲੀ ਹਰਕਤਾਂ ਕਰ ਰਹੀ ਹੈ ਫੇਰ ਏਦਾਂ ਦੀਆਂ। ਕੀ ਕਰੇਗਾ ਬੰਦਾ ਦੱਸੋ? ਮੈਂ ਬ- ਬਿਮਾਰ ਬੈਠਾ, ਕੀ ਬੈਠਾ, ਕੀ ਇਹਨੂੰ ਹੋ ਰਿਹਾ ਦੱਸੋ? ਮੈਂ ਮੰਮੀ ਇਹਨੇ ਮੈਨੂੰ ਪਤਾ ਸੀਗਾ, ਮੈਨੂੰ ਪਤਾ ਸੀਗਾ ਇਹਦਾ ਅੱਜ ਕਿ ਇਹ ਕੋਈ ਹੈ, ਕੋਈ ਗੱਲਬਾਤ ਹੈ, ਬੈਠੀ ਇਹਦੇ ਨਾਲ ਗੱਡੀ ਨਾਲ ਚੱਲੀ ਚੱਲੀ।
ਚਲੋ ਉਹਨੂੰ ਲੈ ਕੇ ਘਰ ਜਾਓ ਤੁਸੀਂ ਇੱਕ ਵਾਰੀ।
ਹਾਂ, ਘਰ ਜਾ ਕੇ ਕੀ ਕਰਾਂ? ਤੁਸੀਂ ਆ ਰਹੇ ਹੋ ਘਰ ਕਿ ਮੈਂ ਤੁਹਾਡੇ ਘਰ ਆਵਾਂ ਉਹਨੂੰ ਲੈ ਕੇ?
ਮੈਨੂੰ ਥ੍ਰੈਟ ਦੇ ਰਿਹਾ ਮੇਰਾ ਸਾਲਾ ਬਹੁਤ ਸਾਰੇ, ਮੈਨੂੰ ਤੁਹਾਨੂੰ ਮਾਰ ਦਾਂਗਾ, ਤੁਹਾਨੂੰ ਚੱਕ ਦਾਂਗਾ, ਤੁਹਾਨੂੰ ਇਹ ਗੱਲ ਸ਼ਰੇਆਮ। ਆਹ ਦੇਖੋ, ਇਹ ਦੇ ਰਹੇ ਆ।
ਲੁਧਿਆਣਾ ਵਿੱਚ ਪਤੀ ਪਤਨੀ ਵਿਚਾਲੇ ਚੱਲ ਰਹੇ ਵਿਵਾਦ ਵਿਚਾਲੇ ਪਤੀ ਵੱਲੋਂ ਸਹੁਰਾ ਪਰਿਵਾਰ ਤੇ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਦਾ ਆਰੋਪ ਲਗਾਇਆ ਗਿਆ ਹੈ। ਪੀੜਤ ਅਮਿਤ ਕੱਕੜ ਦਾ ਆਰੋਪ ਹੈ ਕਿ ਉਸ ਦਾ ਸਾਲਾ ਗੌਰਵ ਚੋਪੜਾ ਲਗਾਤਾਰ ਸੋਸ਼ਲ ਮੀਡੀਆ ਤੇ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਿਹਾ ਹੈ, ਜਿਸ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਕਰਨ ਦੇ ਬਾਵਜੂਦ ਕੋਈ ਕਾਰਵਾਈ ਨਹੀਂ ਹੋਈ। ਪ੍ਰੈਸ ਕਾਨਫਰੰਸ ਦੌਰਾਨ ਅਮਿਤ ਕੱਕੜ ਨੇ ਆਰੋਪ ਲਗਾਇਆ ਕਿ ਕਰੀਬ ਸੋਲਾਂ ਸਾਲ ਪਹਿਲੇ ਉਸ ਦਾ ਵਿਆਹ ਹੋਇਆ ਸੀ ਤੇ ਇੱਕ ਬਾਰਾਂ ਸਾਲ ਦਾ ਬੇਟਾ ਹੈ। ਉਸ ਨੇ ਆਰੋਪ ਲਗਾਇਆ ਕਿ ਉਸ ਦੀ ਪਤਨੀ ਉਸ ਦੇ ਕਹਿਣੇ ਤੋਂ ਬਾਹਰ ਹੈ ਤੇ ਕਈ ਵਾਰ ਘਰ ਟੁੱਟਣ ਦੇ ਡਰ ਨਾਲ ਉਸਨੇ ਸਮਝੌਤਾ ਕੀਤਾ, ਪਰ ਦੀਵਾਲੀ ਤੋਂ ਕਰੀਬ ਦੋ ਦਿਨ ਪਹਿਲਾਂ ਉਸ ਦੀ ਪਤਨੀ ਘਰੋਂ ਚਲੀ ਗਈ ਤੇ ਹੁਣ ਉਸ ਦਾ ਸਾਲਾ ਉਸ ਨੂੰ ਸੋਸ਼ਲ ਮੀਡੀਆ ਤੇ ਧਮਕੀਆਂ ਦੇ ਰਿਹਾ ਹੈ। ਦੂਜੇ ਪਾਸੇ ਗੌਰਵ ਚੋਪੜਾ ਦਾ ਕਹਿਣਾ ਸੀ ਕਿ ਉਸ ਦਾ ਜੀਜਾ ਅਮਿਤ ਕੱਕੜ ਉਸ ਦੀ ਭੈਣ ਨੂੰ ਲਗਾਤਾਰ ਪਰੇਸ਼ਾਨ ਕਰਦਾ ਸੀ, ਕੁੱਟਮਾਰ ਕਰਦਾ ਸੀ। ਉਹਨਾਂ ਨੇ ਘਰ ਵਸਾਉਣ ਖਾਤਰ ਕਈ ਵਾਰ ਸਮਝੌਤੇ ਕੀਤੇ, ਪਰ ਉਸਨੇ ਤਾਂ ਹੱਦ ਹੀ ਪਾਰ ਕਰ ਦਿੱਤੀ। ਸੋ ਦੱਸ ਦਈਏ ਕਿ ਉਹਦਾ ਕਹਿਣਾ ਹੈ ਕਿ ਬੀਤੇ ਦਿਨ ਅਮਿਤ ਕੱਕੜ ਨੇ ਸੋਸ਼ਲ ਮੀਡੀਆ ਤੇ ਉਹਨਾਂ ਖਿਲਾਫ ਕੋਈ ਗਲਤ ਟਿੱਪਣੀ ਪਾਈ ਹੈ, ਜਿਸ ਤੋਂ ਬਾਅਦ ਸਾਰਾ ਵਿਵਾਦ ਸ਼ੁਰੂ ਹੋਇਆ।
ਸਰ, ਅੱਜ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਮਸਲਾ ਜੀ?
ਸਰ, ਮੈਂ ਮੇਰੀ ਵਾਈਫ ਨਾਲ ਮੇਰਾ ਡਿਸਪਿਊਟ ਚੱਲ ਰਿਹਾ।
ਸਰ, ਕੀ ਨਾਮ ਆ?
ਮੇਰਾ ਨਾਮ ਮੇਰਾ ਨਾਮ ਅਮਿਤ ਹੈ। ਇਹ ਮੇਰਾ ਬਾਰਾਂ ਸਾਲ ਦਾ ਬੇਟਾ ਹੈ ਤੇ ਮੇਰੇ ਮੈਰਿਜ ਨੂੰ ਸੋਲਾਂ ਸਾਲ ਹੋ ਗਏ ਜੀ। ਮੇਰੀ ਵਾਈਫ ਮੈਨੂੰ ਬਹੁਤ ਤੰਗ ਕਰ ਰਹੀ ਹੈ, ਮੇਰੇ ਕਹਿਣੇ ਤੋਂ ਬਾਹਰ ਹੈ ਤੇ ਮੈਂ ਉਹਨੂੰ ਕਿਸੇ ਨਾਲ ਦੇਖਿਆ ਦੋ ਹਜ਼ਾਰ ਉੱਨੀ ਦੇ ਵਿੱਚ, ਮੈਨੂੰ ਬਹੁਤ ਪਰੇਸ਼ਾਨ ਕਰ ਰਹੀ ਹੈ ਉਹ ਜੀ। ਮੈਂ ਆਪਣੀ ਅੱਖੋਂ ਦੇਖਿਆ, ਹਰ ਚੀਜ਼ ਮੇਰੇ ਕੋਲ ਹੈ, ਆਡੀਓ ਵੀਡੀਓ ਸਭ ਕੁਛ ਹੈ। ਤੇ ਮੈਂ ਉਹਨੂੰ ਇੱਕ ਵਾਰੀ ਸਮਝਾਇਆ, ਨਹੀਂ ਸਮਝੀ। ਦੂਸਰੀ ਵਾਰੀ ਫਿਰ ਮੈਂ ਉਹਦੇ ਬ੍ਰਦਰ ਨੂੰ ਗੱਲ ਕੀਤੀ, ਉਹਦਾ ਬ੍ਰਦਰ ਘਰ ਆਇਆ, ਘਰ ਆ ਕੇ ਉਹਨਾਂ ਨੇ ਉਹਨੂੰ ਸਮਝਾਇਆ, ਮਾਰਿਆ ਵੀ ਉਹਨਾਂ ਨੇ ਉਹਨੂੰ, ਥੱਪੜ ਮਾਰੇ ਦੋ ਕਿ ਸਮਝਾਇਆ ਤਾਂ ਵੀ ਨਹੀਂ ਸਮਝੀ। ਤਿੰਨ ਚਾਰ ਮਹੀਨੇ ਬਾਅਦ ਫਿਰ ਇਹ ਚਲੀ ਗਈ ਜੀ ਘਰੋਂ ਦੀ। ਪੰਜ ਛੇ ਮਹੀਨੇ ਗਈ। ਮੇਰੇ ਸਹੁਰਿਆਂ ਨੇ ਮੈਂ ਮੈਨੂੰ ਪਤਾ ਹੀ ਨਹੀਂ ਕਿੱਥੇ ਗਈ ਹੈ, ਕਿੱਥੇ ਨਹੀਂ ਗਈ। ਮੈਂ ਉਹਨਾਂ ਨੂੰ ਪੁੱਛਦਾ ਰਿਹਾ ਆਪਣੇ ਸਹੁਰਿਆਂ ਨੂੰ, ਹਾਂਜੀ ਦੱਸੋ ਉਹ ਕਿੱਥੇ ਹੈ, ਕਿੱਥੇ ਨਹੀਂ। ਮੈਨੂੰ ਕੋਈ ਜਵਾਬ ਨਹੀਂ ਹੈ ਕਿੱਥੇ ਕਿੱਥੇ ਹੈਗੀ, ਕਿੱਥੇ ਨਹੀਂ ਹੈਗੀ। ਇਹਨਾਂ ਨੇ ਫਿਰ ਮੇਰੇ ਕੋਲ ਇਹਨਾਂ ਨੇ ਫਿਰ ਮੇਰੇ ਕੋਲ ਡਿਮਾਂਡ ਰੱਖੀ ਕਿ ਹਾਂ ਵੀ ਇਹਨੂੰ ਪਾਰਲਰ ਖੋਲ੍ਹ ਦਿਓ ਅਤੇ ਤਾਂ ਇਹ ਕੰਮ ਕਰ ਲਏਗੀ ਅਤੇ ਇੱਥੇ ਬੈਠੀ ਰਹੇਗੀ। ਮੈਂ ਕਿਹਾ ਚਲੋ ਠੀਕ ਹੈ। ਮੈਂ ਪਾਰਲਰ ਬਾਹਰੋਂ ਪੈਸੇ ਪਕੜੇ, ਪੈਸੇ ਪੂਸੇ ਪਕੜ ਕੇ ਹਰ ਚੀਜ਼ ਕਰਕੇ ਮੈਂ ਇਹਨੂੰ ਪਾਰਲਰ ਖੋਲ੍ਹਤਾ। ਪਾਰਲਰ ਖੋਲ੍ਹ ਕੇ ਦੋ ਮਹੀਨੇ ਬਾਅਦ ਮਹੀਨੇ ਬਾਅਦ ਫਿਰ ਇਹ ਚਲੋ ਚਾਰ ਪੰਜ ਮਹੀਨੇ ਲਈ ਫਿਰ ਚਲੀ ਗਈ। ਇਹ ਕਿੱਥੇ ਜਾਂਦੀ? ਕਦੀ ਪਾਲਮਪੁਰ ਜਾ ਰਹੀ ਹੈ, ਕਦੀ ਜਾ ਰਹੀ ਹੈ ਚੰਡੀਗੜ੍ਹ, ਕਦੀ ਜੀਰਕਪੁਰ ਜਾ ਰਹੀ, ਕਦੀ ਦਿੱਲੀ ਜਾ ਰਹੀ ਹੈ।
ਇੱਕ ਦਿਨ ਮੈਂ ਦੇਖਿਆ ਕਿਸੇ ਪਾਰਲਰ 'ਤੇ ਜੋਬ ਕਰ ਰਹੀ ਸੀ। ਮੈਂ ਫੇਸਬੁੱਕ I D 'ਤੇ ਦੇਖਿਆ, ਮੈਂ ਉਹਨਾਂ ਨੂੰ ਪੁੱਛਿਆ ਕਿ ਹਾਂ ਵੀ ਸ਼ਰੂਤੀ ਇੱਥੇ ਕਰ ਰਹੀ ਜੋਬ? ਕਹਿੰਦੇ ਹਾਂਜੀ। ਉਹ ਕਹਿੰਦੇ ਐਜ਼ ਏ ਮੇਕਅਪ ਆਰਟਿਸਟ ਹੈ। ਮੈਂ ਉਹਨਾਂ ਨੂੰ ਪੁੱਛਿਆ ਕਿ ਇਹ ਘਰੋਂ ਮੇਰਾ ਡਿਸਟਰੀਬਿਊਟ ਚੱਲ ਰਿਹਾ, ਘਰੋਂ ਗਈ ਹੋਈ ਹੈ, ਅਤੇ ਉਹਨਾਂ ਨੇ ਉਹਨੂੰ ਗੱਲ ਕੀਤੀ, ਮੈਨੂੰ ਕੋਈ ਜਵਾਬ ਨਹੀਂ ਆਇਆ ਉਹਦਾ, ਕੋਈ ਕੁਛ ਨਹੀਂ ਆਇਆ। ਮੈਨੂੰ ਥ੍ਰੈਟ ਦੇ ਰਿਹਾ ਮੇਰਾ ਸਾਲਾ ਬਹੁਤ ਸਾਰੇ, ਮੈਨੂੰ ਤੁਹਾਨੂੰ ਮਾਰ ਦਾਂਗਾ, ਤੁਹਾਨੂੰ ਚੱਕ ਦਾਂਗਾ, ਤੁਹਾਨੂੰ ਐਂ ਕਰਦਾ, ਸ਼ਰੇਆਮ ਆਹ ਦੇਖੋ ਇਹ ਦੇ ਰਹੇ ਆ। ਹਰ ਗੱਲ ਗਾਲਾਂ ਲਿਖ ਰਿਹਾ ਮੇਰੇ ਮੰਮੀ ਨੂੰ, ਮੇਰੀ ਸਿਸਟਰ ਨੂੰ, ਸਭ ਨੂੰ। ਮੈਨੂੰ ਮੇਰੀ ਜਾਨ ਦਾ ਖਤਰਾ, ਮੇਰਾ ਬੱਚਾ ਛੋਟਾ, ਉਹ ਵਿਚਾਰਾ ਰੋਂਦਾ ਰੋਜ਼। ਉਹਨੂੰ ਅੱਜ ਤੱਕ ਇਹਨੇ ਪੁੱਛਿਆ ਨਹੀਂ, ਨਾ ਫੋਨ ਕੀਤਾ, ਨਾ ਇਹਨੇ ਕੋਈ ਗੱਲ ਕੀਤੀ ਹੈ।
ਤੁਸੀਂ ਕੋਈ ਪੁਲਿਸ ਕੰਪਲੇਂਟ ਵਗੈਰਾ ਕੀਤੀ ਹੈ ਜੀ?
ਮੈਂ ਹਾਂਜੀ ਪੁਲਿਸ ਕੰਪਲੇਂਟ ਮੈਂ ਸੀ ਪੀ ਦਫ਼ਤਰ 'ਤੇ ਵੀ ਜਾ ਆਇਆ, ਕੋਈ ਕੰਪਲੇਂਟ ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ। ਥਾਣੇ ਵੀ ਜਾ ਆਇਆ ਤਿੰਨ ਨੰਬਰ, ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਅਤੇ ਮੈਨੂੰ ਕਹਿੰਦੇ ਜੀ ਮਾਰਦਾ ਕੁੱਟਦਾ। ਮੇਰੀ ਇਨਕੁਆਇਰੀ ਕਰ ਲਓ ਚਾਹੇ ਜਿੱਥੇ ਮਰਜ਼ੀ, ਜੋ ਮਰ ਜਿੱਥੇ ਮਰਜ਼ੀ ਜਿਸ ਨੂੰ ਪੁੱਛ ਲਓ। ਸੋਲਾਂ ਸਾਲ ਵਿਆਹ ਨੂੰ ਹੋ ਗਏ, ਪੰਜ ਸਾਲ ਮੇਰਾ ਅਫੇਅਰ ਹੋ ਗਏ, ਇੱਕੀ ਸਾਲ ਹੋ ਗਏ ਆ। ਮੇਰੇ 'ਤੇ ਹੁਣ ਐਲੀਗੇਸ਼ਨ ਲਾ ਰਹੇ ਆ ਮਾਰਦਾ ਕੁੱਟਦਾ। ਮੈਂ ਉਹਨੂੰ ਅੱਜ ਤੱਕ ਕਦੀ ਮਾਰਿਆ ਨਹੀਂ, ਕੁੱਟਿਆ ਨਹੀਂ, ਕੁਛ ਨਹੀਂ ਕੀਤਾ। ਐਲੀਗੇਸ਼ਨ ਆ ਕਹਿੰਦੇ ਸੋਨਾ ਸੋਨਾ ਇਹਨੇ ਜੋ ਪਾਇਆ, ਹਰ ਚੀਜ਼ ਪਾਈ, ਇਹ ਮੈਨੂੰ ਪਤਾ ਨਹੀਂ ਕੀ ਹੈ ਕੀ ਨਹੀਂ, ਹਰ ਚੀਜ਼ ਇਹ ਲੈ ਗਈ। ਹਰ ਮੇਰੇ 'ਤੇ ਡਿਮਾਂਡ ਕਰਦੇ ਆ, ਕਦੀ ਕਹਿੰਦੇ ਪੱਚੀ ਹਜ਼ਾਰ ਦਿਓ ਮੈਂ ਤਾਂ ਘਰ ਆਉਂਗੀ, ਤੀਹ ਹਜ਼ਾਰ ਦਿਓ ਮੈਂ ਤਾਂ ਘਰ ਆਉਂਗੀ। ਮੈਂ ਆਪਣੇ ਸਹੁਰਿਆਂ ਨੂੰ, ਪਰਿਵਾਰ ਨੂੰ, ਸਾਰਿਆਂ ਨੂੰ ਮੈਂ ਬਹੁਤ ਵਾਰੀ ਦੱਸ ਚੁੱਕਾ। ਮੇਰੇ ਕੋਲ ਆਡੀਓ ਵੀ ਹੈ, ਮੇਰੇ ਸਹੁਰੇ ਪਰਿਵਾਰ ਨਾਲ ਗੱਲ ਕਰਦੇ ਦੀ, ਉਹ ਹਰ ਇੱਕ ਬੰਦੇ ਨਾਲ ਗੱਲ ਜਿਹਨਾਂ ਨਾਲ ਜਾਂਦੀ ਹੈ, ਉਹਨਾਂ ਨਾਲ ਵੀ ਮੇਰੀ ਆਡੀਓ ਹੈ, ਵੀਡੀਓ ਸਭ ਕੁਛ ਹੈ।
ਸਹੁਰਾ ਪਰਿਵਾਰ ਤੁਹਾਡੇ ਹੱਕ 'ਚ ਹੈ ਕਿ ਨਹੀਂ?
ਪਹਿਲਾਂ ਸਹੁਰਾ ਪਰਿਵਾਰ ਮੇਰੇ ਹੱਕ 'ਚ ਸੀਗਾ। ਉਹ ਮੈਨੂੰ ਕਹਿੰਦੇ ਸੀਗੇ ਹਾਂਜੀ ਅਸੀਂ ਉਹਨੂੰ ਸਮਝਾਉਂਦੇ ਹਾਂ, ਸਮਝਾਉਂਦੇ ਹਾਂ, ਸਮਝਾਉਂਦੇ ਹਾਂ। ਉਹਨਾਂ ਨੇ ਮੈਨੂੰ ਦੋ ਤਿੰਨ ਵਾਰੀ ਉਹਨਾਂ ਨੇ ਮੈਨੂੰ ਹੀ ਕਿਹਾ, ਬੇਟਾ ਤੁਸੀਂ ਸ਼ਾਂਤ ਰਹੋ, ਅਸੀਂ ਇਹਨੂੰ ਸਮਝਾਉਂਦੇ ਹਾਂ। ਇਹਨਾਂ ਨੇ ਨਹੀਂ ਸਮਝੀ ਨਹੀਂ। ਉਸ ਤੋਂ ਬਾਅਦ ਫਿਰ ਮੇਰੇ ਉਹ ਖਿਲਾਫ ਹੋ ਗਏ ਜੀ।
ਕੀ ਵਜ੍ਹਾ ਜੀ?
ਵਜ੍ਹਾ ਹੈ ਉਹਨੂੰ ਆਪਣੀ ਕੁੜੀ ਦੀ, ਪਹਿਲਾਂ ਕਹਿੰਦੇ ਸਾਨੂੰ ਆਪਣੀ ਕੁੜੀ ਨਾਲ ਖੜਨਾ ਪਏਗਾ, ਚਾਹੇ ਉਹ ਗਲਤ ਹੈ ਚਾਹੇ ਉਹ ਠੀਕ ਹੈ। ਹੁਣ ਦੱਸੋ ਮੈਂ ਕਿੱਥੇ ਜਾਵਾਂ? ਮੈਨੂੰ ਤਾਂ ਥ੍ਰੈਟ ਮਿਲ ਰਹੀ ਹੈ, ਮੈਨੂੰ ਉਹ ਬੰਦੇ ਧਮਕੀਆਂ ਦੇ ਰਹੇ ਸਾਰੇ।
ਹੁਣ ਕਿੰਨੇ ਸਮੇਂ ਤੋਂ ਗਈ ਹੋਈ ਹੈ ਜੀ ਤੁਹਾਡੀ ਵਾਈਫ?
ਸਰ ਛੇ ਮਹੀਨੇ ਹੋ ਗਏ ਜੀ, ਦੀਵਾਲੀ ਤੋਂ ਦੋ ਦਿਨ ਬਾਅਦ ਇਹ ਘਰੋਂ ਚਲੀ ਗਈ ਸੀ।
ਅੱਛਾ, ਮੰਗ ਕੀ ਕਰਦੇ ਹੋ ਤੁਸੀਂ?
ਮੰਗ ਹੈ ਕਿ ਮੇਰਾ ਸਾਲਾ ਮੈਨੂੰ ਥ੍ਰੈਟ ਦੇ ਰਿਹਾ ਜੀ ਪੂਰੀ ਪੂਰੀ, ਕਹਿੰਦਾ ਹੁਣ ਪਰਸੋਂ ਚੌਥ ਕਹਿੰਦਾ ਤੁਹਾਨੂੰ ਗੋਲੀਆਂ ਮਾਰ ਦਾਂਗੇ ਜੀ, ਤੁਹਾਨੂੰ ਘ- ਘਰੋਂ ਚੁਕਾ ਦਾਂਗੇ, ਐਤਵਾਰ ਤੱਕ ਤੂੰ ਨਹੀਂ ਘਰ ਮਿਲਿਆ ਅਸੀਂ ਤੈਨੂੰ ਘਰੋਂ ਖਿੱਚ ਕੇ ਅਸੀਂ ਮਾਰ ਦਾਂਗੇ ਜੀ। ਹੁਣ ਦੱਸੋ ਮੈਂ ਕਿੱਥੇ ਜਾਵਾਂ ਬੱਚੇ ਨੂੰ ਲੈ ਕੇ? ਛੋਟਾ ਮੇਰਾ ਬੱਚਾ ਵਾ, ਮੈਂ ਦੱਸੋ ਕਿ ਕਿੱਥੇ ਜਾਵਾਂ? ਮੈਂ ਮੈਂ ਤਾਂ ਮਰਨ ਨੂੰ ਤਿਆਰ ਆ ਜੀ। ਮੈਂ ਤਾਂ ਸੋਮਵਾਰ ਮੰਗਲਵਾਰ ਜਾ ਕੇ ਤਿੰਨ ਨੰਬਰ ਥਾਣੇ ਮਿੱਟੀ ਦਾ ਤੇਲ ਪਾ ਕੇ ਆਪਣੇ ਮੁੰਡੇ ਦੇ ਪਾ ਕੇ ਮੈਂ ਮਰ ਜਾਣਾ ਜੀ। ਮੈਂ ਇੰਨਾ ਕੁ ਪਰੇਸ਼ਾਨ ਆ, ਮੈਨੂੰ ਪੂਰਾ ਉਹ ਕਰ ਰਹੇ ਨੇ ਤੰਗ, ਇੰਨਾ ਮੈਨੂੰ ਥ੍ਰੈਟ ਕਰ ਰਹੇ ਆ। ਸਾਰੀਆਂ ਮੇਰੇ ਕੋਲ ਰਿਪੋਰਟਾਂ ਜੀ, ਸਭ ਕੁਛ ਹੈ ਜੀ। ਇਹ ਮੈਨੂੰ ਕਦੀ ਕਹਿੰਦੇ ਜੀ ਤੈਨੂੰ ਮੈਂ ਚੱਕ ਦਾਂਗਾ, ਕਦੀ ਕਹਿੰਦੇ ਤੈਨੂੰ ਗੋਲੀਆਂ ਮਾਰ ਦਾਂਗਾ, ਕਦੀ ਕਹਿੰਦੇ ਗੈਂਗਸਟਰ ਤੋਂ ਮਰਵਾ ਦਾਂਗੇ, ਕਦੀ ਕੀ ਕਹਿ ਰਹੇ ਆ ਫੋਨ 'ਤੇ।
ਨਹੀਂ, ਕੀ ਤੁਹਾਡੀ ਵਾਈਫ ਦੇ ਕਿਸੇ ਹੋਰ ਨਾਲ ਰਿਲੇਸ਼ਨ?
ਹਾਂਜੀ, ਮੈਂ ਆਪਣੇ ਆਪਣੀ ਜਾਂ ਤਾਂ ਹੋਵੇ ਮੈਂ ਆਪਣੀ ਅੱਖਾਂ ਨਾਲ ਪਕੜਿਆ ਜੀ ਉਹਨੂੰ, ਆਡੀਓ ਵੀ ਹੈ ਮੇਰੇ ਕੋਲ, ਵੀਡੀਓ ਵੀ ਹੈ। ਮੈਂ ਉਸ
ਉਹਦੇ ਉਹਦੇ ਕੋਈ ਪ੍ਰੂਫ ਤੁਸੀਂ ਪੁਲਿਸ ਨੂੰ ਦਿੱਤੇ?
ਹਾਂ, ਮੈਂ ਉਹਦੇ ਪ੍ਰੂਫ ਸਾਰੇ ਉਹਦੇ ਘਰਦਿਆਂ ਨੂੰ ਵੀ ਦਿਖਾਏ ਜੀ, ਸਭ ਨੂੰ ਦਿਖਾਏ ਆ ਉਹਨਾਂ ਦੇ, ਉਹਨਾਂ ਨੂੰ ਪਤਾ ਸਭ, ਹਰ ਚੀਜ਼ ਪਤਾ ਉਹਨਾਂ ਨੂੰ।
ਤੇ ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਹੈ ਜੀ ਮੇਰਾ ਇਹਦੇ ਤੋਂ ਛੁਟਕਾਰਾ ਕਰਾਇਆ ਜਾਵੇ। ਮੇਰੇ ਕੋਲ ਥ੍ਰੈਟ ਮੈਨੂੰ ਦੇ ਰਹੇ, ਮੈਂ ਮੇਰੀ ਜਾਨ ਨੂੰ ਖਤਰਾ ਜੀ, ਮੇਰੀ ਜਾਨ ਨੂੰ ਖਤਰਾ, ਕੱਲ੍ਹ ਨੂੰ ਮੇਰੇ ਬੱਚੇ ਨੂੰ ਅਤੇ ਮੈਨੂੰ ਕੁਛ ਹੋ ਜਾਂਦਾ। ਇਹ ਮੇਰਾ ਸਹੁਰਾ ਪਰਿਵਾਰ ਹੈ, ਮੇਰਾ ਸਾਲਾ, ਮੇਰਾ ਮੇਰੀ ਸੱਸ ਅਤੇ ਅੱਗੋਂ ਇਹ ਸਾਰੇ ਪਰਿਵਾਰ ਹੈ ਮੇਰਾ ਸਾਰਾ, ਇਹ ਜ਼ਿੰਮੇਵਾਰ ਹੋਣਗੇ। ਮੈਨੂੰ ਕੁਛ ਹੁੰਦਾ, ਮੇਰੇ ਬੱਚੇ ਨੂੰ ਹੁੰਦਾ, ਮੇਰੇ ਦੀਦੀ ਜੀ ਨੂੰ ਕੁਛ ਹੁੰਦਾ, ਇਹ ਜ਼ਿੰਮੇਵਾਰ ਨੇ। ਮੇਰੀ ਚਾਹੇ ਇਨਕੁਆਇਰੀ ਕਰਾ ਲਓ, ਕੁਛ ਕਰਾ ਲਓ, ਮੈਂ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਕੀਤੀ। ਹੁਣ ਮੇਰੀ ਮਦਰ ਇਨ ਲਾ ਦੀ ਵੀਡੀਓ ਹੈ, ਮੇਰੇ ਸਾਲੇ ਨਾਲ ਵੀਡੀਓ ਆਡੀਓ ਹੈ, ਉਹ ਤੁਸੀਂ ਉਹ ਸੁਣ ਚਲਾ ਰਿਹਾ ਜੀ ਤੁਹਾਡੇ ਆਹ ਸੁਣੋ।
ਮੰਮੀ, ਹੁਣ ਮੈਂ ਕੀ ਕਰਾਂ ਇਹਦਾ?
ਤੁਸੀਂ ਕੀ ਕਰਨਾ ਫਿਰ? ਇਹਨੂੰ ਪੁੱਛੋ ਹੁਣ ਕੀ ਕਰਨਾ।
ਹਾਂ, ਆ ਰਹੀ ਹੈ ਘਰ, ਚੱਲ ਘਰ।
ਹੁਣ ਤੁਸੀਂ ਇੱਕ ਵਾਰੀ ਗੁੱਸੇ ਨੂੰ ਇੱਕ ਵਾਰੀ ਗੁੱਸੇ ਨੂੰ
ਕਿੱਥੇ ਜਾਣਾ ਫਿਰ? ਘਰ ਨਹੀਂ ਜਾਣਾ ਫਿਰ ਕਿੱਥੇ ਜਾਣਾ? ਮੰਮੀ, ਇਹਨਾਂ ਨਾਲ ਗੱਲ ਕਰਿਓ, ਕਰ ਗੱਲ। ਹਾਂ,
ਮੈਂ ਅਮਿਤ ਕੀ ਕਰਾਂ, ਮੈਂ ਤਾਂ ਬੜੇ ਅਹ, ਗੰਦੀ ਇਹੋ ਜਿਹੀਆਂ ਸ਼ੋਭਾ ਦਿੰਦੀਆਂ ਵਿਆਹੇ ਵਰੇ ਹੈਗੇ ਆ।
ਗੱਲ ਕਰ। ਹੈਲੋ। ਉਹੀ ਤਾਂ ਮੈਂ ਇਹਨੂੰ ਕਹੀ ਜਾਂਦਾ, ਤੂੰ ਇੱਕ ਕਮਲੀ ਹਰਕਤਾਂ ਕਰ ਰਹੀ ਹੈ ਫੇਰ ਏਦਾਂ ਦੀਆਂ, ਕੀ ਕਰੇਗਾ ਬੰਦਾ ਦੱਸੋ? ਮੈਂ ਪ- ਬਿਮਾਰ ਬੈਠਾ, ਕੀ ਬੈਠਾ, ਕਿ- ਕੀ ਇਹਨੂੰ ਹੋ ਰਿਹਾ ਦੱਸੋ?
ਮੈਂ ਇਹਨੂੰ ਇੱਕ ਸਕਿੰਟ ਇਹਦੇ ਨਾਲ ਗੱਲ
ਬੈਠ ਗਈ ਆਰਾਮ ਨਾਲ ਗੱਡੀ ਦੇ ਵਿੱਚ ਉਹਦੇ ਨਾਲ। ਮੈਂ ਉਹਦੀ ਵੀ ਵੀਡੀਓ ਬਣਾ ਲਈ ਹੈ, ਇਹਦੀ ਵੀ ਬਣਾ ਲਈ ਹੈ।
ਮੈਂ ਹੁਣ ਇੱਕ ਸਕਿੰਟ ਇਹਦੇ ਨਾਲ ਗੱਲ ਕੀਤੀ, ਅਮਿਤ ਕ- ਬਿਮਾਰ ਨੇ, ਘਰ ਆ ਤੂੰ। ਮੈਂ ਕਹਿੰਦੀ ਮੈਂ ਆਂਦੀ ਪਈ ਆ।
ਮੈਂ ਮੰਮੀ, ਇਹਨੇ ਮੈਨੂੰ ਪਤਾ ਸੀਗਾ, ਮੈਨੂੰ ਪਤਾ ਸੀਗਾ ਇਹਦਾ ਅੱਜ ਕਿ ਇਹ ਕੋਈ ਹੈ, ਕੋਈ ਗੱਲਬਾਤ ਹੈ।
ਅੱਛਾ,
ਬੈਠੀ ਇਹਦੇ ਨਾਲ ਗੱਡੀ ਨਾਲ ਹੀ ਚੱਲੀ ਚੱਲੀ।
ਚਲੋ ਹੁਣ ਇਹਨੂੰ ਲੈ ਕੇ ਘਰ ਜਾਓ ਤੁਸੀਂ ਇੱਕ ਵਾਰੀ।
ਹਾਂ, ਘਰ ਜਾ ਕੇ ਕੀ ਕਰਾਂ? ਤੁਸੀਂ ਆ ਰਹੇ ਹੋ ਘਰ ਕਿ ਮੈਂ ਤੁਹਾਡੇ ਘਰ ਆਵਾਂ ਉਹਨਾਂ ਨੂੰ ਲੈ ਕੇ?
ਮੈਂ ਕਿ ਮੈਂ ਅਮਿਤ ਨਾ ਮੇਰੇ ਘਰ ਆਈਓ ਤੁਸੀਂ, ਮੇਰੇ ਤਾਂ ਅੱਗੇ ਹੀ ਬਥੇਰੀ ਮਿੱਟੀ ਪਲੀਤ ਹੋਈ ਆ।
ਫਿਰ ਹੁਣ ਕੀ ਕਰਾਂ?
ਮੈਂ ਕੀ ਕਰਨਾ, ਤੁਸੀਂ ਰੱਖਣੀ ਆ ਰੱਖ ਲਓ, ਫਿਰ ਇਹਨੂੰ ਪੁੱਛੋ ਕਿੱਥੇ ਰਹਿਣਾ।
ਹਾਂ, ਚੱਲ ਵੇ, ਚੱਲ ਘਰ, ਦੇਖਦੇ ਆ ਕੀ ਕਰਦੇ ਤੇਰਾ। ਚਲੋ
ਅਮਿਤ ਮੇਰੇ ਵੱਲ ਮੇਰਾ ਕੀ ਕਰੋਗੇ?
ਚਲੋ।
ਮੈਨੂੰ ਪਤਾ ਮੇਰਾ ਵੀ ਕੀ ਕਰਨਾ, ਮੈਂ ਘਰ ਆ, ਮੈਂ ਉੱਥੇ ਅਕੇਲੇ।
ਹਾਂ, ਕੁਛ ਨਹੀਂ ਕਰਾਂਗੇ।
ਮੈਨੂੰ ਧਮਕੀਆਂ ਦੇ ਰਿਹਾ, ਸ਼ਰੇਆਮ ਲਿਖ ਰਿਹਾ ਜੀ ਮੈਂ ਤੈਨੂੰ ਮਾਰ ਦਾਂਗਾ। ਦੇਖੋ ਮੇਰੀ ਮਾਂ ਭੈਣ ਦੀਆਂ ਗਾਲਾਂ ਕੱਢ ਰਿਹਾ, ਮੇਰੀ ਮੰਮੀ ਹੈ ਨਹੀਂ, ਉਹਨਾਂ ਨੂੰ ਗਾਲਾਂ ਕੱਢ ਰਿਹਾ ਜੀ, ਗੰਦੀਆਂ ਗੰਦੀਆਂ ਗਾਲਾਂ ਕੱਢ ਰਿਹਾ। ਮੈਨੂੰ ਕਹਿੰਦਾ ਘਰੋਂ ਚੁਕਾ ਦਾਂਗਾ ਤੁਹਾਨੂੰ, ਮਾਰ ਦਾਂਗਾ ਤੁਹਾਨੂੰ, ਗੋਲੀਆਂ ਮਾਰ ਦਾਂਗਾ ਤੈਨੂੰ। ਕਹਿੰਦਾ ਐਤਵਾਰ ਤੱਕ ਤੂੰ ਘਰੋਂ ਨਹੀਂ ਨਿਕਲਿਆ, ਮੈਂ ਤੈਨੂੰ ਘਰੋਂ ਚੱਕ ਕੇ ਤੈਨੂੰ ਘੜੀਸ ਕੇ ਅਸੀਂ ਮਾਰਾਂਗੇ। ਉਸ ਆਹ ਸਾਰੀਆਂ ਮੈਂ ਉਹਦੀਆਂ ਕੀਤੀਆਂ ਹੋਈਆਂ, ਮੈਨੂੰ ਗ- ਮਾਂ ਭੈਣ ਦੀਆਂ ਗਾਲਾਂ ਕੱਢ ਰਿਹਾ ਜੀ। ਆਹ ਦੇਖੋ ਉਹਦੀ I D ਵੀ ਹੈ ਗੌਰਵ ਚੋਪੜਾ, ਇਹ ਸਾਰਾ ਕੁਛ ਉਹਦਾ। ਦੇਖੋ ਓਕੇ ਗੱਲ ਕੱਕਾ ਤੈਨੂੰ ਦੁਨੀਆ 'ਚ ਰਹਿਣ ਨਹੀਂ ਦੇਣਾ ਅਸੀਂ, ਇਹ ਸਾਰਾ ਮੈਨੂੰ ਇਹਨੇ ਆਹ ਦੇਖੋ ਜੀ, ਪੜ੍ਹੋ ਜੀ। ਸ਼ਿਕਾਇਤ ਵੀ ਦਿੱਤੀ ਹੈ। ਮੇਰਾ ਘਰੋਂ ਨਿਕਲਣਾ ਪੂਰਾ ਹੋਇਆ ਪਿਆ, ਮੈਂ ਘਰੋਂ ਨਿਕਲ ਨਹੀਂ ਸਕਦਾ, ਕਦੀ ਮੈਨੂੰ ਕੋਈ ਡਰ ਲੱਗਦਾ। ਅੱਜ ਸਵੇਰੇ ਵੀ ਮੇਰੇ ਸਵੇਰੇ ਸਵੇਰੇ ਮੈਂ ਦੁੱਧ ਲੈਣ ਗਿਆ, ਤਿੰਨ ਮੁੰਡੇ ਬੋਡੀ ਬਿਲਡਰ ਮੇਰੇ ਗਲੀ 'ਚੋਂ ਨਿਕਲੇ ਆ ਜੀ। ਉਹ ਮੈਨੂੰ ਦੇਖ ਕੇ ਗਏ, ਮੇਰਾ ਘਰ ਬਾਰ ਦੇ ਗਏ। ਮੈਨੂੰ ਡਰ ਲੱਗਦਾ, ਮੇਰਾ ਬੱਚਾ ਮੇਰੇ ਨਾਲ ਹੁੰਦਾ ਜੀ। ਹੁਣ ਮੈਂ ਦੱਸੋ ਕੀ ਕਰਾਂ, ਮੈਂ ਕਿੱਥੇ ਜਾਵਾਂ? ਮੈਂ ਤਾਂ ਪੂਰਾ ਸਾਡਾ ਮੈਂ ਔਰ ਮੇਰਾ ਬੱਚਾ ਕੱਲ੍ਹ ਅਸੀਂ ਕੁਛ ਨਾ ਕੁਛ ਕਰਨ ਨੂੰ ਅਸੀਂ ਤਿਆਰ ਹਾਂ। ਮੈਂ ਨਾ ਇੱਥੇ ਇਹਨਾਂ ਤੋਂ ਬਹੁਤ ਮੈਨੂੰ ਡਰ ਲੱਗ ਰਿਹਾ ਜੀ।
ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਗੌਰਵ ਚੋਪੜਾ ਜੀ।
ਗੌਰਵ ਜੀ, ਅਹ ਇੱਕ ਤੁਹਾਡੇ ਤੇ ਇਲਜ਼ਾਮ ਲੱਗੇ ਨੇ ਕਿ ਤੁਸੀਂ ਤੁਹਾਡੀ ਸਿਸਟਰ ਦੇ ਨਾਲ ਡਿਸਪਿਊਟ ਚੱਲ ਰਿਹਾ ਤੇ ਤੁਸੀਂ ਅਹ, ਜਿਹੜਾ ਆਪਣੇ ਜੀਜਾ ਜੀ ਦੇ ਖਿਲਾਫ ਅਹ, ਗਲਤ ਜਿਹੜਾ ਸੋਸ਼ਲ ਮੀਡੀਆ ਤੇ ਪ੍ਰਚਾਰ ਕਰ ਰਹੇ ਹੋ।
ਹਾਂਜੀ।
ਕੀ ਮਸਲਾ ਕੀ ਹੈ?
ਦੇਖੋ ਜੀ, ਇਹਨਾਂ ਦਾ ਲੱਗਿਆ ਸੀ ਕੇਸ ਹਸਬੈਂਡ ਵਾਈਫ ਦਾ।
ਜੀ।
ਇਹਨਾਂ ਦਾ ਲੱਗਿਆ ਸੀ ਕੇਸ ਹਸਬੈਂਡ ਵਾਈਫ ਦਾ, ਜਿਹਦੇ ਸੰਮਨ ਰਿਸੀਵ ਨਹੀਂ ਕਰ ਰਿਹਾ ਸੀਗਾ।
ਤੇ ਉਹਦੇ ਚਲਦੇ ਇਹਦੀ ਇੱਕ ਤਰੀਕ ਮਿਸ ਹੋ ਗਈ, ਇਹਦੀ ਅਗਲੀ ਤਰੀਕ ਹੈਗੀ ਹੈ ਸੱਤ ਇਸੀ ਮੰਥ ਦੀ।
ਜੀ।
ਤੇ ਹੁਣ ਪਤਾ ਨਹੀਂ ਕਿੰਨੇ ਇਹਨੂੰ ਸਲਾਹ ਦਿੱਤੀ ਕਿ ਕੀ ਕੀਤਾ ਕਿ ਕਿ ਅਸੀਂ ਬੜੀ ਇੱਜ਼ਤਦਾਰ ਫੈਮਿਲੀ ਹੈਗੀ ਆ, ਕਿ ਇਹਨਾਂ ਦਾ ਵੀਕ ਪੁਆਇੰਟ ਇਹੀ ਹੈ ਕਿ ਇਹਨਾਂ ਨੂੰ ਡੀਫੇਮ ਕਰ ਦਿਓ ਕਿ ਤੇਰਾ ਇੰਸਟੈਂਟ ਫੈਸਲਾ ਹੋ ਜਾਏਗਾ। ਤੇ ਇਹਨੇ ਕੀ ਕੀਤਾ, WhatsAppਾਂ ਦੇ ਵਿੱਚ ਰਾਤ ਨੂੰ ਦੋ ਦੋ ਵਜੇ, ਤਿੰਨ ਤਿੰਨ ਵਜੇ ਮੇਰੇ ਦਾਦਾ ਜੀ ਦਾ, ਮੇਰੇ ਚਾਚਾ ਜੀ ਦਾ, ਮੇਰੇ ਸਵਰਗੀ ਪਿਤਾ ਜੀ ਦਾ, ਮੇਰੀ ਸਿਸਟਰ ਦਾ, ਮੇਰੀ ਮੰਮੀ ਦਾ, ਸਭ ਦਾ ਨਾਮ ਲਿਖ ਲਿਖ ਕੇ ਇਹਨੇ ਸੋਸ਼ਲ ਮੀਡੀਆ ਤੇ ਪਾਇਆ। ਫਿਰ ਸਵੇਰੇ ਜਿੱਦਾਂ ਹੀ ਸੱਤ ਵਜੇ, ਮਤਲਬ ਰਾਤ ਦੀ ਰਾਤੀ ਇਹਨੇ ਪਾਇਆ, ਹੁਣ ਲੋਕੀ ਨਹੀਂ ਉੱਠ ਰਹੇ, ਇੱਕ ਜਣਾ ਪਾਗਲ ਹੋਇਆ ਹੈ, ਲੋਕ ਕਿੱਦਾਂ ਉਠਾਉਣ ਸਾਨੂੰ ਕਿ ਰਾਤੀ ਤਿੰਨ ਵਜੇ ਸ਼ਰਮ ਲੱਗਦੀ ਹੈ ਕਿ ਕਿਸੇ ਨੂੰ ਫੋਨ ਕਰਨਾ। ਇਹ ਤਾਂ ਚੌਵੀ ਚੌਵੀ ਪੱਚੀ ਪੱਚੀ ਮੈਸੇਜ ਭੇਜ ਰਿਹਾ। ਤੇ ਉਸ ਤੋਂ ਬਾਅਦ ਜਿੱਦਾਂ ਹੀ ਸਵੇਰੇ
ਕੀ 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 ਮਸਲਾ ਕੀ ਹੈ, ਕਿਉਂ ਇੰਨੀ ਗੱਲ ਵਧੀ?
ਮੇਨ ਜੀ ਇਹਦਾ ਕੇਸ ਹੈਗਾ ਲੱਗਿਆ ਹੋਇਆ ਜੀ, ਤਰੀਕ ਭੁਗਤੇ, ਆਪਣਾ ਲੀਗਲ ਪ੍ਰੋਸੈਸ ਤੇ ਚੱਲੇ।
ਜੀ। ਕਿੰਨਾ ਕਿੰਨਾ ਦੇ ਨਾਲ, ਸਿਸਟਰ ਦੇ ਨਾਲ dispute ਹੈ?
ਹਾਂਜੀ, ਸਿਸਟਰ ਦੇ ਨਾਲ ਚੱਲਿਆ ਹੋਇਆ। ਹਾਂਜੀ,
ਜੀ ਜੀ
ਪਰ ਜਿਹੜਾ ਇਹਨੇ ਸਾਡਾ ਪਰਿਵਾਰ ਤੇ ਹੱਥ ਪਾਇਆ ਨਾ, ਉਹ ਫਿਰ ਹੋ ਗਈ ਮੇਰੀ ਹੁਣ ਹੋਂਦ ਦੀ ਲੜਾਈ ਇਹਦੇ ਨਾਲ। ਸੋਸ਼ਲ ਮੀਡੀਆ ਵਾਰ ਇਹਨੇ ਮੇਰੇ ਨਾਲ ਸ਼ੁਰੂ ਕੀਤੀ ਹੈ। ਇਹਨੇ ਜਿਹੜਾ ਜੋ ਵੀ ਮੇਰੇ ਖਿਲਾਫ ਕਰ ਰਿਹਾ, ਜੋ ਵੀ ਕਰ ਰਿਹਾ, ਉਹ ਜਿਹੜਾ ਇਹਨੇ ਵਾਰ ਸ਼ੁਰੂ ਕੀਤੀ ਸੋਸ਼ਲ ਮੀਡੀਆ ਵਾਲੀ, ਉਹ ਉਸ ਤੋਂ ਪਹਿਲਾਂ ਦਾ ਸਬੂਤ ਦਿਖਾ ਦੇ, ਉਸ ਤੋਂ ਡੇਟ ਪਹਿਲਾਂ ਤੋਂ ਦਿਖਾ ਦੇ ਕਿ ਮੈਂ ਇਹਨੂੰ ਕਦੀ ਕੋਈ ਧਮਕੀ, ਕੋਈ ਗਾਲ, ਕੋਈ ਕੁਛ ਕੁਛ ਵੀ ਐਵੀਡੈਂਸ ਮੇਰੇ ਖਿਲਾਫ ਦਿਖਾ ਦੇ ਕਿ ਤੇਰੇ ਸੋਸ਼ਲ ਮੀਡੀਆ ਵਾਰ ਤੋਂ ਪਹਿਲਾਂ ਤੈਨੂੰ ਹਜੇ ਪਤਾ ਹੀ ਨਹੀਂ ਹੋਣਾ ਸੋਸ਼ਲ ਮੀਡੀਆ ਵਾਰ ਹੁੰਦੀ ਕੀ ਹੈ।
ਜੀ ਜੀ।
ਤੇ ਲੜਾਈ ਕਿਸ ਚੀਜ਼ ਦੀ ਹੋਈ ਸੀ?
ਲੜਾਈ ਜੀ ਇਹੀ ਜਿਹੜਾ ਕੇਸ ਚੱਲਦਾ ਕਿ ਮੇਰਾ ਇਹਨਾਂ ਨੂੰ ਬਦਨਾਮ ਕਰ ਦੇਵਾਂ, ਇਹਨਾਂ ਨੂੰ ਮੈਂ ਇਹ ਕਰਦਾ ਕਿ ਇਹ ਘਬਰਾ ਜਾਣਗੇ, ਕਿਉਂਕਿ ਇਸ ਤੋਂ ਪਹਿਲਾਂ ਸਾਡੀ ਇਮੇਜ ਬੜੀ ਜੀ ਰਾਮ ਰਾਮ ਜੀ ਵਾਲੀ ਬਣੀ ਹੋਈ ਸੀਗੀ ਕਿ ਇਹ ਬੰਦਾ, ਮਤਲਬ ਜੋ ਅੱਜ ਮੈਂ ਆਵਾਂ ਨਾ, ਜੋ ਇਹਨੇ ਮੈਨੂੰ ਬਣਾ ਤਾ, ਇਸ ਤੋਂ ਪਹਿਲਾਂ ਮੈਂ ਇੱਦਾਂ ਦਾ ਸੀਗਾ ਹੀ ਨਹੀਂ ਮੇਰੇ।
ਭਾਜੀ, ਇੱਕ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ, ਉਹ ਕਹਿੰਦੇ ਕਿ ਮੇਰੇ ਪਹਿਲੇ ਜਿਹੜਾ ਸਹੁਰਾ ਪਰਿਵਾਰ ਮੇਰੇ ਨਾਲ ਸੀਗਾ, ਮੇਰੀ ਵਾਈਫ ਮੇਰੇ ਕਹਿਣੇ ਕਾਰ ਤੋਂ ਬਾਹਰ ਸੀਗੀ।
ਹਾਂਜੀ। ਅੱਛਾ ਜੀ।
ਉਹ ਕਹਿੰਦੇ ਮੇਰਾ ਸਹੁਰਾ ਪਰਿਵਾਰ ਨਾਲ ਸੀਗਾ ਤੇ ਹੁਣ ਉਹ ਜਿਹੜਾ ਆਪਣੀ ਲੜਕੀ ਦਾ ਸਾਥ ਦੇ ਰਹੇ ਨੇ, ਇਹਦੇ 'ਚ ਕਿੰਨੀ ਕੁ ਸੱਚਾਈ ਹੈ?
ਅਸੀਂ ਇਹਦੇ ਕਦੀ ਨਾਲ ਸੀਗੇ ਹੀ ਨਹੀਂ, ਅਸੀਂ ਆਪਣੀ ਕੁੜੀ ਦੇ ਨਾਲ ਸੀਗੇ।
ਜੀ
ਉਹ ਤਾਂ ਕੁੜੀ ਦਾ ਘਰ ਵਸਿਆ ਰਵੇ ਤਾਂ ਅਸੀਂ ਇਹਨੂੰ ਜਤਾਉਂਦੇ ਸੀ ਕਿ ਅਸੀਂ ਤੇਰੀ ਇੱਜ਼ਤ ਕਰਦੇ ਹਾਂ, ਪਰ ਜਦੋਂ ਹੁਣ ਤੂੰ ਸਾਡੀ ਇੱਜ਼ਤ ਨੂੰ ਹੱਥ ਪਾ ਲਿਆ, ਤੂੰ ਸਾਡੇ ਗਰੂਰ ਨੂੰ ਹੱਥ ਪਾ ਲਿਆ, ਇਹ ਇਕੱਲਾ ਤੈਨੂੰ ਨਹੀਂ ਮੈਂ ਮੈਸੇਜ ਭੇਜ ਰਿਹਾ, ਮੈਂ ਸਾਰੇ ਕੁੜੀਆਂ ਨੂੰ ਦੇ ਪਰਿਵਾਰਾਂ ਨੂੰ ਕਹਿ ਰਿਹਾ, ਜਿਹੜਾ ਤੁਹਾਡੀ ਇੱਜ਼ਤ ਨੂੰ ਹੱਥ ਪਾਏਗਾ ਉਹਨੂੰ ਸੋਸ਼ਲ ਮੀਡੀਆ ਤੇ ਇੱਦਾਂ ਹੀ ਨੰਗਾ ਕਰੋ।
ਜੀ। ਹੂੰ। ਕੀ ਉਹਨਾਂ ਨੇ
ਇਹਦੇ ਨਾਲ ਇਹ ਨਹੀਂ ਇਕੱਲਾ ਟਿਕਿਆ, ਬਹੁਤ ਟਿਕੇ ਨੇ। ਮੈਨੂੰ ਪਰਸਨਲ ਮੈਸੇਜ ਬਹੁਤ ਆ ਰਹੇ ਨੇ ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚ ਕੁੜੀਆਂ ਨੇ, ਜਿਨ੍ਹਾਂ ਨੂੰ ਦਰਦ ਪਤਾ ਵਾ ਕਿ ਤੂੰ ਸੋਸ਼ਲ ਮੀਡੀਆ ਦਾ ਪੰਗਾ ਕਿਉਂ ਲਿਆ। ਤੈਨੂੰ ਸਾਰੇ ਸਮਝਾ ਰਹੇ ਸੀ ਕਿ ਅਮਿਤ ਕੱਕੜ ਡਿਲੀਟ ਕਰ ਦੇ, ਤੂੰ ਉਹਨਾਂ ਨੂੰ ਕਹਿਣਾ ਉਹ ਜਾਣਨ ਤੇ ਮੈਂ ਜਾਣਾ, ਤੂੰ ਜੇ ਜਿੱਦਾਂ ਮਰਜ਼ੀ ਮੇਰੇ ਨਾਲ ਤਿਆਰੀ ਕਰ ਲੈ, ਮੈਂ ਹਰ ਪਾਸਿਓਂ ਤਿਆਰ ਹਾਂ।
ਉਹਨਾਂ ਨੇ ਇੱਕ ਕਿਹਾ, ਕਹਿੰਦੇ ਕਿ ਕੋਰਟ ਦੇ ਵਿੱਚ ਕੇਸ ਚੱਲ ਰਿਹਾ, ਮੈਂ ਤਾਂ ਨਿਬੇੜਨ ਨੂੰ ਤਿਆਰ ਹਾਂ, dispute ਜਿਹੜਾ ਹੋ ਰਿਹਾ ਕਿ ਇੱਕ ਪਾਸਾ ਕਰ ਲੈਣ, ਤਾਂ ਉਹਦੇ 'ਚ ਤੁਸੀਂ ਸਹਿਮਤ?
ਹਾਂਜੀ ਹਾਂਜੀ। ਉਹ ਫਿਰ ਕੋਰਟ ਕਰੇ, ਕੋਰਟ 'ਚ ਤੂੰ ਆ ਤਾਂ ਸਹੀ, ਕੋਰਟ ਦਾ ਪ੍ਰੋਸੈਸ ਚਲਾ ਤਾਂ ਸਹੀ, ਤੇਰੇ ਕੋਲ ਕੀ ਬ੍ਰਹਮਾਸਤਰ ਨੇ, ਤੇਰੇ ਅੰਦਰ ਕੀ ਚੱਲਦਾ, ਤੇਰੇ ਅੰਦਰ ਕੀ ਨਹੀਂ ਚੱਲਦਾ, ਤੂੰ ਕੋਰਟ 'ਚ ਆ ਕੇ ਦੱਸ। ਬਾਹਰ ਤਾਂ ਸਵਾਦ ਲੈਣੇ ਸਾਰਿਆਂ ਨੇ, ਜੋ ਤੂੰ ਦੱਸਣਾ ਉਹੀ ਉਹਨਾਂ ਨੇ ਸਮਝਣਾ, ਉਹ 'ਚ ਕਸਟਮਾਈਜ਼ ਕਰਕੇ ਪ੍ਰੈਜ਼ੈਂਟ ਕਰਨਾ, ਕੋਰਟ 'ਚ ਇਹ ਚੀਜ਼ ਨਹੀਂ ਚੱਲਦੀ।
ਅਗਰ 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 ਕੋਈ ਪਰਿਵਾਰ ਦੀ ਸਹਿਮਤੀ ਹੋਵੇ, ਜਿਵੇਂ ਤੁਹਾਡਾ dispute ਚੱਲ ਰਿਹਾ ਹੈ, ਜਿਵੇਂ ਉਹਨਾਂ ਨੇ ਜ਼ਿਕਰ ਕੀਤਾ ਕਿ ਇਹਨੂੰ ਖਤਮ ਕੀਤਾ ਜਾਵੇ ਮਾਮਲੇ ਨੂੰ, ਤੁਸੀਂ ਤਿਆਰ ਹੋ?
ਹਾਂਜੀ ਹਾਂਜੀ। ਨਹੀਂ ਜੀ, ਬਿਲਕੁਲ ਵੀ ਨਹੀਂ।
ਕੋਰਟ ਤੇ?
ਕੋਰਟ ਥਰੂ ਕਰਨਾ ਹੈ, ਕਿਉਂਕਿ ਇਹ ਇੱਜ਼ਤ ਨੂੰ ਹੱਥ ਪਾ ਲਿਆ। ਇਸ ਤੋਂ ਪਹਿਲਾਂ ਇਹਨੂੰ ਛੱਤੀ ਵਾਰੀ ਸਮਝਾਇਆ ਗਿਆ ਸੀਗਾ ਕਿ ਤੂੰ ਡਿਵੋਰਸ ਲੈ ਲਾ, ਜੇ ਤੈਨੂੰ ਨਹੀਂ ਲੱਗਦਾ ਪਿਆ ਸਿਸਟਮ ਤੇਰਾ ਸਹੀ ਪਰਿਵਾਰ ਦਾ, ਤੇ ਮੈਂ ਕਹਿੰਦਾ ਤੂੰ ਡਿਵੋਰਸ ਲੈ ਲਾ, ਤੂੰ ਜਾ।
ਜੀ।
ਪਰ ਤੂੰ ਟਿਕਦਾ ਹੀ ਨਹੀਂ। ਤੂੰ ਰਾਤੀ ਮੇਰੀ ਭੈਣ ਨੂੰ ਕੁੱਟਦਾ ਪਿਆ, ਮੈਂ ਮੈਂ ਤੈਨੂੰ ਕਹਿ ਰਿਹਾ ਵਾਂ, ਤੂੰ ਹੀ ਭਰਾਵਾ ਬਾਹਰ ਜਾ ਜਾਂ ਗੇੜਾ ਮਾਰਾ ਕਿੱਥੇ, ਤੇਰੀ ਲੜਾਈ ਸ਼ਾਂਤ ਹੋ ਜਾਊਗੀ, ਤੂੰ ਬਹਿ ਜੀ। ਮੈਂ ਕਿੱਥੇ ਜਾਵਾਂ ਫਿਰ? ਮੈਂ ਤਾਂ ਜਾ ਆਪਣੀ ਭੈਣ ਨੂੰ ਲਿਆ ਸਕਦਾ ਨਾ ਆਪਣੇ ਘਰੇ, ਮੈਂ ਰਾਤੀ ਲੈ ਆਇਆ ਜਾ ਕੇ। ਫਿਰ ਉਸ ਤੋਂ ਬਾਅਦ ਤੂੰ ਕਿਉਂ ਮਿੰਨਤਾਂ ਕਰਦਾ, ਲਵ you miss you?
ਹੁਣ ਹੁਣ ਕੀ ਮੰਗ ਕਰਦੇ ਹੋ?
ਹੁਣ ਤਾਂ ਜੀ ਇਹੀ ਮੰਗ ਹੈ ਜੀ, ਜੋ ਇਹਨੇ ਮੇਰੀ ਇੱਜ਼ਤ ਨੂੰ ਹੱਥ ਪਾਇਆ ਉਹ ਤਾਂ ਹੈਗਾ ਜੀ ਅਲੱਗ ਮੈਟਰ, ਜੋ ਇਹ ਹਸਬੈਂਡ ਵਾਈਫ ਦਾ dispute ਹੈਗਾ ਉਹ ਹੈਗਾ ਜੀ ਕੋਰਟ ਦੇ ਨਾਲ। ਇਹ ਸੋਸ਼ਲ ਮੀਡੀਆ ਤੇ ਆਪਣੀ ਮਾਫੀ ਮੰਗ ਲਵੇ, ਮੈਨੂੰ ਸਾਬਤ ਕਰ ਦੇਵੇ ਕਿ ਮੈਂ ਇੰਨਾ ਕਰੂਰਤਾ 'ਚ ਕਿਉਂ ਆਇਆ ਹੋਇਆ ਵਾਂ। ਮੈਂ ਇੱਧਰੋਂ ਰੁਕ ਜੂ, ਤੂੰ ਉੱਧਰੋਂ ਰੁਕ ਜੀ। ਆਪਣਾ ਹਸਬੈਂਡ ਵਾਈਫ ਜੋ ਪ੍ਰੋਸੈਸ, ਜੋ ਤੁਹਾਡਾ ਫੈਮਿਲੀ ਮੈਟਰ ਹੈ, ਉਹ ਬੜਾ ਹੀ ਘਮਸਾਨ ਜਿਹਾ ਵਾਲਾ ਹੈਗਾ, ਉਹ ਸਿਰਫ ਕਾਨੂੰਨ ਹੀ ਸੁਲਝਾ ਸਕਦਾ।